ਆ ਸਤਨਾਮ ਜੀ, ਇਹਨਾਂ ਦੀ ਬਹੁਤ ਸਪੋਰਟ ਕੀਤੀ ਬੱਚਿਆਂ ਨੂੰ।
ਕੇ ਵੀ ਮੈਂ ਇਹਨੂੰ ਖੁਰਾਕ ਦਿੰਨੀ ਆ, ਕੋਈ ਖੁਰਾਕ ਨਹੀਂ ਦਿੱਤੀ ਇਹਨੂੰ ਮੈਂ ਅੱਜ ਤੱਕ।
ਖੁਸ਼ੀ ਦਾ ਦਿਨ ਆ ਤੇ ਸਟੇਟ ਲੈਵਲ ਤੇ ਕੁੜੀ ਕੁਸ਼ਤੀ ਦੇ ਵਿੱਚੋਂ ਮੱਲਾਂ ਮਾਰ ਕੇ ਆਈ ਆ ਤੇ ਉਹਨੂੰ ਸਾਰਾ ਪਿੰਡ ਤੇ ਪੂਰੀ ਪੰਚਾਇਤ ਤੇ, ਹਾਂ, ਪੰਚਾਇਤ ਮੈਂਬਰ ਅੱਜ ਇਕੱਠੇ ਹੋਏ ਆ ਇੱਥੇ ਉਹਦੇ ਸਨਮਾਨ ਵਾਸਤੇ, ਉਹਨੂੰ ਸਵਾਗਤ ਵਾਸਤੇ ਆਏ ਅੱਜ। ਤੇ ਬਹੁਤ ਖੁਸ਼ੀ ਦਾ ਦਿਨ ਆ ਸਾਡੇ ਪਿੰਡ ਸੁਖਲੱਧੀ ਵਾਸਤੇ। ਲੈ ਵੀ ਇਹ ਗੁੜੀਆ ਪਹੁੰਚ ਚੁੱਕੀ ਆ। ਬਹੁਤ ਵਧੀਆ, ਬਹੁਤ ਬਹੁਤ ਮੁਬਾਰਕਾਂ, ਕੁੜੀ ਦਾ ਸਨਮਾਨ ਹੋ ਰਿਹਾ। ਤੁਰੇ ਚੱਲੋ ਬੇਟਾ, ਬੇਟਾ ਤੁਰੇ ਚੱਲ ਲੱਗੇ, ਸ਼ਾਬਾਸ਼, ਬਹੁਤ ਵਧੀਆ, ਤੁਰੇ ਚੱਲ ਲੱਗੇ। ਬੱਲੇ ਬੱਲੇ, ਮੂੰਹ ਮਿੱਠਾ ਕਰਾਓ। ਖਾ ਲਾ ਬੇਟਾ, ਖਾ ਲਾ, ਖਾ ਲਾ। ਸਰਪੰਚ ਸਾਹਿਬ ਮਾਣ ਕਰਦੇ ਹੋਏ ਕੁੜੀ ਦਾ, ਪਿੰਡ ਦੀ ਪੰਚਾਇਤ ਤੇ ਸਰਪੰਚ ਸਾਹਿਬ ਨੇ ਮਾਣ ਵਧਾਇਆ। ਬਹੁਤ ਵਧੀਆ। ਸਰਪੰਚ ਗਾਂਹ ਤੁਰਿਆ ਚੱਲ, ਗਾਂਹ ਲੈ ਕੇ ਤੁਰਿਆ ਚੱਲ। ਬਹੁਤ ਵਧੀਆ। ਆਜੋ ਬੇਟਾ, ਅੱਗੇ ਆਜੋ। ਆਜੋ, ਆਜੋ, ਆਜੋ। ਕੁੜੀ ਦੇ। ਬਹੁਤ ਵਧੀਆ। ਚਲੋ, ਚਲੋ। ਬਹੁਤ ਵਧੀਆ, ਬਹੁਤ ਵਧੀਆ ਜੀ। ਸਨਮਾਨ, ਤਾੜੀਆਂ ਪਾਓ ਵੀ ਬੱਚਿਓ। ਸਨਮਾਨ ਕੀਤਾ ਜਾ ਰਿਹਾ ਹੈ ਬੇਟੀ ਦਾ। ਹਰੇ ਵਾਲਾ, ਹਰੇ ਵਾਲਾ। ਐ ਰੱਖ ਦੇ ਫੜ ਕੇ, ਇੱਥੇ ਰੱਖ ਲਾ।
ਬਹੁਤ ਖੁਸ਼ੀ ਹੈ ਜੀ ਪਰਿਵਾਰ ਨੂੰ ਅੱਜ। ਲਓ ਜੀ, ਕੁੜੀ ਦੇ ਸਵਾਗਤ ਵਾਸਤੇ ਬਾਰ ਵੀ ਰੋਕਿਆ ਗਿਆ। ਖੜ ਜਾਓ, ਖੜ ਜਾਓ, ਖੜ ਜਾਓ ਬਈ, ਖੜ ਜਾਓ।
ਨਾ ਗਾਂਹ ਲੰਘ ਜਾ ਨੂਰ, ਗਾਂਹ ਲੰਘ ਜਾ ਇੱਥੇ। ਇੱਥੇ ਹੋ ਜਾ ਬੱਚੇ, ਬੇਟੇ ਬਰਾਬਰ ਹੋ ਜਾ।
ਲਓ ਵੀ, ਭਰਵਾਂ ਸਵਾਗਤ ਹੋ ਰਿਹਾ ਗੁੜੀਆ ਦਾ। ਅੱਜ ਸਾਰਾ ਪਰਿਵਾਰ ਫੁੱਲਿਆ ਨਹੀਂ ਸਮਾਉਂਦਾ।
ਫੜ ਲੈ ਬੇਟੇ, ਪੈਸੇ ਫੜ ਲੈ, ਫੜ ਲੈ, ਫੜ ਲੈ, ਫੜ ਲੈ।
ਆ ਲੈ ਲੈ, ਆ ਕੱਟ, ਆ ਕੱਟ ਲਈ, ਆ ਤੂੰ ਆ ਕੁੜੀ ਦੇ ਆ ਕੱਟ ਲਈ।
ਯਾਰ।
ਖੜ ਜਾ, ਮੇਰੀ ਧੀ ਦੇ ਮੈਨੂੰ ਵੀ ਲਾ ਦੇਣ ਦੇ।
ਰਿੰਪੀ।
ਲਾ ਦੇ, ਲਾ ਦੇ, ਲਾ ਦੇ। ਖੜ ਜਾ, ਖੜ ਜਾ, ਖੜ ਜਾ ਇੱਕ ਮਿੰਟ।
ਧੰਨਵਾਦ ਤੁਹਾਡਾ ਭਰਾਵਾ, ਤੁਹਾਡੀ ਬੇਟੀ ਹੈ।
ਬੱਲੇ, ਸ਼ਾਬਾਸ਼, ਵੈਰੀ ਗੁੱਡ।
ਹੋਰ ਹੋਰ।
ਬਹੁਤ ਬਹੁਤ ਵਧਾਈਆਂ ਬੇਟੇ, ਤਰੱਕੀ ਕਰਦੇ ਰਹੋ।
ਢੋਲ ਬੰਦ ਕਰਾਈ ਇੱਕ ਮਿੰਟ।
ਵੀਰ।
ਮਾੜਾ ਜਿਹਾ ਬੋਲੂਗਾ ਬਾਈ ਮਾੜਾ ਜਿਹਾ, ਇਹ ਲਾਈਵ ਚਲਾਈ।
ਹੈਲੋ।
ਬਾਈ ਜੀ, ਲਾਈਵ ਚੱਲੀ ਜਾਂਦਾ ਨਾ।
ਉਹ ਖੜ ਜਾ ਇੱਕ ਮਿੰਟ।
ਲੈ ਬੇਟਾ, ਹੈਲੋ। ਹਾਂ ਮੁਬਾਰਕਾਂ।
ਬਾਈ, ਲਾਈਵ।
Thank you ਜੀ।
ਤੇ ਅੱਜ ਕਿੰਨੀ ਖੁਸ਼ੀ ਮਹਿਸੂਸ ਹੋ ਰਹੀ ਆ?
ਬਹੁਤ ਜੀ।
ਅੱਛਾ, ਤੇ ਤੁਸੀਂ ਆਪਣੇ ਪਿੰਡ ਸੁਖਲੱਧੀ ਦਾ ਨਾਂ ਰੋਸ਼ਨ ਕੀਤਾ ਅੱਜ, ਹਨਾ?
ਹਾਂਜੀ।
ਸਾਰਾ ਪਿੰਡ ਤੇਰੇ ਸਵਾਗਤ ਲਈ ਕਿੰਨਾ ਪਹੁੰਚਿਆ ਇੱਥੇ, ਹਨਾ?
ਹਾਂਜੀ।
ਬਹੁਤ ਖੁਸ਼ੀ ਦੀ ਤੇ ਮਾਣ ਵਾਲੀ ਗੱਲ ਅੱਜ।
ਓਕੇ।
ਤੇ ਕਿੱਥੋਂ ਤੁਸੀਂ ਖੇਡ ਕੇ ਆਏ ਹੋਗੇ?
ਅਸੀਂ ਪੰਜਾਬ ਲੈਵਲ ਤੋਂ ਖੇਡ ਕੇ ਆਏ ਹਾਂ ਜੀ, ਮਾਨਸਾ।
ਅੱਛਾ, ਮਾਨਸਾ ਤੋਂ।
ਹਾਂਜੀ।
ਕਿਹੜੀ ਪੋਜੀਸ਼ਨ ਰਹੀ?
ਫਸਟ ਜੀ।
ਫਸਟ। ਤੇ
ਬੋਲੋ।
ਕਿਹੜੇ ਮਤਲਬ ਕਿ ਤੁਸੀਂ ਜਿਹੜੀ ਜਿੱਤਿਆ, ਜੋ ਕਿਹੜਾ ਮੈਡਲ ਜਿੱਤਿਆ, ਉਹ ਦਿਖਾਓ ਆਪਣਾ, ਹਨਾ?
Gold medal.
ਹਾਂ, ਗੋਲਡ ਮੈਡਲ ਤੁਸੀਂ ਜਿੱਤਿਆ ਨਾ, ਬਾਹਰ ਕੱਢੋ।
ਉਹਨਾਂ ਥੱਲੇ ਆ।
ਤੇ
ਆ ਫੌਜੀ ਸਾਹਿਬ, ਦਿਖਾਓ ਜੀ।
ਤਾੜੀਆਂ ਪਾਓ ਬਈ ਬੱਚੇ ਦੇ ਨਾਂ ਤੇ।
ਸਾਡੇ ਪਿੰਡ ਦਾ ਗੋਲਡ ਮੈਡਲ ਆ ਜੀ। ਬਹੁਤ ਹੀ ਗਰੀਬ ਘਰੋਂ ਤੇ ਬਹੁਤ ਹੀ ਮਿਹਨਤ ਕਰੀ ਆ ਬੱਚੇ ਨੇ।
ਢੋਲ ਨਾ ਵਜਾ ਬਾਈ।
ਆ ਸਾਡੇ ਫੌਜੀ ਸਾਹਿਬ ਆ ਜੀ, ਰਿਟਾਇਰ ਹੋ ਕੇ ਫੌਜੀ ਸਾਹਿਬ ਆਏ ਆ ਛੋਟੀ ਉਮਰ 'ਚ, ਇਹ ਦੱਸਣਗੇ ਜੀ ਤੁਹਾਨੂੰ ਹੁਣ।
ਬਹੁਤ ਹੀ ਗਰੀਬ ਘਰੋਂ ਬੱਚਾ ਉੱਠਿਆ ਸਾਡਾ ਇਹ, ਬਹੁਤ ਹੀ ਤਗੜਾ, ਸਾਡੇ ਪਿੰਡ ਵਾਸਤੇ ਮਾਣ ਵਾਲੀ ਗੱਲ ਆ ਜਿਹੜਾ ਗੋਲਡ ਮੈਡਲ ਲੈ ਕੇ ਆਏ ਆ। ਇਸ ਤਰ੍ਹਾਂ ਵੀਰੇ ਅੱਗੇ ਵੀ ਅਸੀਂ ਮਿਹਨਤ ਕਰਾਉਂਦੇ ਰਹਾਂਗੇ ਬੱਚਿਆਂ ਨੂੰ ਤੇ ਪਿੰਡ ਦੇ ਵਿੱਚੋਂ ਇਸ ਤਰ੍ਹਾਂ ਗੋਲਡ ਮੈਡਲ ਲੈਂਦੇ ਰਵਾਂਗੇ। ਤੇ ਸਾਰਿਆਂ ਨਾਲੋਂ ਵੱਡੀ ਕੁਰਬਾਨੀ ਜਿਹੜੀ ਸਾਡੇ ਪਿੰਡ ਦੇ ਸਰਪੰਚ ਸਾਹਿਬ ਦੀ ਆ, ਸਾਡੇ ਪਿੰਡ ਦੇ ਵਿੱਚ ਗਰਾਊਂਡ ਵਾਸਤੇ ਜਗ੍ਹਾ ਹੈ ਨਹੀਂ ਸੀਗੀ। 1.75 ਕਿੱਲੇ ਵਾਹਣ ਇਹਨਾਂ ਨੇ ਐਤਕੀਂ ਸਰਬਸੰਮਤੀ ਨਾਲ ਪਿੰਡ ਨੂੰ ਦਿੱਤਾ ਗਾ ਬੱਚਿਆਂ ਦੇ ਗਰਾਊਂਡ ਵਾਸਤੇ। ਮੈਂ ਸਰਪੰਚ ਸਾਹਿਬ ਦਾ ਬਹੁਤ ਦਿਲੋਂ ਧੰਨਵਾਦ ਕਰਦਾ ਗਾ।
ਅੱਜ ਹੀ ਸਹੁੰ ਚੁੱਕ ਕੇ ਆਏ ਜੀ, ਤੇ ਅੱਜ ਹੀ ਸਹੁੰ ਚੁੱਕ ਕੇ ਆਏ ਆ ਤੇ ਅੱਜ
ਸਾਰੇ ਪਿੰਡ ਵੱਲੋਂ ਬਹੁਤ ਧੰਨਵਾਦ ਕਰਦੇ ਆ।
ਅੱਜ ਹੀ ਸਰਪੰਚ ਸਾਹਿਬ ਸਹੁੰ ਚੱਕ ਕੇ ਆਏ ਆ ਤੇ ਅੱਜ ਹੀ ਸਾਡੇ ਪਿੰਡ ਦੇ ਵਿੱਚ ਇੱਕ ਗੋਲਡ ਮੈਡਲ ਆਇਆ ਤੇ ਸਾਰੇ ਪਿੰਡ ਨੂੰ ਤੇ ਸਾਰੇ ਨਗਰ ਵਾਸੀਆਂ ਨੂੰ ਬਹੁਤ ਬਹੁਤ ਵਧਾਈਆਂ। ਤੇ ਮੈਂ ਵੀ ਪੂਰਾ ਸਹਿਯੋਗ ਕਰੂੰਗਾ। ਪਹਿਲਾਂ ਵੀ 2022 ਦੇ ਵਿੱਚ ਮੈਂ ਕੈਂਪ ਲਾਇਆ ਸੀਗਾ, ਮੇਰੇ 7 ਬੱਚੇ ਪੰਜਾਬ ਪੁਲਿਸ ਦੇ ਵਿੱਚ ਭਰਤੀ ਹੋਏ ਆ। ਅੱਗੇ ਤੋਂ ਮੈਂ ਸਹੁੰ ਖਾਨਾ ਗਾ, ਪਿੰਡ ਵਾਸਤੇ ਪੂਰੀ ਮਿਹਨਤ ਕਰੂੰਗਾ ਤੇ ਬੱਚਿਆਂ ਨੂੰ ਸਿਖਲਾਈ ਦੇਊਂਗਾ, ਇਸ ਤਰ੍ਹਾਂ ਗੋਲਡ ਮੈਡਲ ਆਉਂਦੇ ਰਹਿਣ। ਧੰਨਵਾਦ, ਸਤਿ ਸ਼੍ਰੀ ਅਕਾਲ ਵੀਰੇ।
ਹੁਣ ਮੈਂ ਬੋਲੂੰਗਾ।
ਹਾਂਜੀ, ਇਹ ਵੀ ਦੋਸਤੋ
ਮੈਂ ਇੱਕ ਬੇਨਤੀ ਕਰਨੀ ਚਾਹੁੰਦਾ ਬਈ, ਇੱਕ ਇੱਕ ਮਿੰਟ ਮੇਰੀ ਬੇਨਤੀ ਸੁਣੋ।
ਇਹਨੂੰ ਉਦੋਂ ਮੈਂ ਕਰੂੰਗਾ।
ਸਭ ਤੋਂ ਵੱਡੀ ਸਾਡੀ ਬੇਨਤੀ ਇਹ ਹੈ ਵੀ ਸਭ ਤੋਂ ਵੱਡਾ ਸਾਡਾ ਕਿਸੇ ਦਾ ਯੋਗਦਾਨ ਨਹੀਂ, ਸਾਡੇ ਬਈ ਸਰਪੰਚ ਸਾਹਿਬ ਦਾ ਹੈਗਾ ਹੈ। ਠੀਕ ਹੈ ਨਾ? ਇਹਨਾਂ ਨੇ ਸਾਡੇ ਤੋਂ ਇਹ ਮੁਹਿੰਮ ਚੱਕੀ ਹੋਈ ਹੈਗੀ। ਸਾਡੇ ਸਰਪੰਚ ਸਾਹਿਬ ਦਾ ਅਸੀਂ ਮਾਨ ਸਨਮਾਨ ਕਰਦੇ ਹੈਗੇ, ਕਿਉਂਕਿ ਜੋ ਸਰਪੰਚ ਸਾਹਿਬ ਸਾਡੇ ਮੰਨ ਕੇ ਚੱਲ ਸਾਡੇ ਕਰਮਾਂ ਵਾਲੇ ਸਰਪੰਚ ਹੈ ਇਹ, ਜਿਹਨੇ ਪਹਿਲੀ ਵਾਰ ਕਿਸੇ ਬੱਚੇ ਨੇ ਨਾਮ ਜਿੱਤਿਆ ਹੈਗਾ।
ਹਾਂਜੀ।
ਸਰਪੰਚ ਸਾਹਿਬ ਦਾ ਮਾਨ ਸਨਮਾਨ ਕਰਦੇ ਹੈਗੇ, ਠੀਕ ਹੈ ਨਾ?
ਹਾਂਜੀ ਦੋਸਤੋ, ਇੱਕ ਹੋਰ ਤੁਹਾਨੂੰ ਦੱਸਣ ਜਾ ਰਹੇ ਹਾਂ ਵੀ ਆਪਣੇ ਜਿਵੇਂ ਦੱਸਿਆ ਗਰਾਊਂਡ ਵਾਸਤੇ, ਸਾਡੇ ਪਿੰਡ 'ਚ ਗਰਾਊਂਡ ਨਹੀਂ ਸੀ ਆ। ਫੌਜੀ ਸਾਹਿਬ ਨੇ ਗਰਾਊਂਡ ਠੇਕੇ ਤੇ ਲੈ ਕੇ ਬੱਚਿਆਂ ਨੂੰ ਮਿਹਨਤ ਕਰਵਾਈ ਤੇ ਸਾਡੇ ਪਿੰਡ ਦੇ ਸਰਪੰਚ ਨੇ ਸਰਪੰਚੀ ਤੋਂ ਪਹਿਲਾਂ ਹੀ ਗਰਾਊਂਡ ਦਾਨ ਵਾਸਤੇ ਅਨਾਉਂਸ ਕੀਤਾ ਸੀ ਆ, ਜੋ ਕਿ ਉਹ ਗਰਾਊਂਡ ਹੁਣ ਛੱਡਣ ਜਾ ਰਹੇ ਆ ਤੇ ਗਰਾਊਂਡ ਤਿਆਰ ਆ। ਜਿਵੇਂ ਤੁਸੀਂ ਵਾਅਦਾ ਕੀਤਾ ਸੀ ਨਾ, ਜਦੋਂ ਜਿਸ ਦਿਨ ਐਲਾਨ ਹੋਇਆ ਸੀ ਸਰਪੰਚੀ ਦਾ।
ਬਾਈ ਜੀ, ਬਹੁਤ ਬਹੁਤ ਧੰਨਵਾਦ।
ਹਾਂ ਹਾਂ, ਆ ਜਾਓ ਬਾਈ। ਜਿਸ ਦਿਨ ਤੁਸੀਂ ਐਲਾਨ ਕੀਤਾ ਸੀ ਸਰਪੰਚੀ ਦਾ ਆਪਣੇ ਪੰਜਾਬ ਦੇ ਵਿੱਚ ਨਾ, ਉਸੇ ਦਿਨ ਤੁਸੀਂ ਐਲਾਨ ਕਰਤਾ ਸੀ ਮੈਂ ਗਰਾਊਂਡ ਵਾਸਤੇ ਦਾਨ ਕਰੂੰਗਾ ਜਗ੍ਹਾ, ਹਨਾ?
ਹਾਂਜੀ ਬਾਈ ਜੀ।
ਤੋਂ ਤੁਸੀਂ ਆਪਦਾ ਵਾਅਦਾ ਨਿਭਾ ਚੁੱਕੇ ਹੋਗੇ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਹਾਂ, ਤੇ ਮਤਲਬ ਕਿ ਉਹਦੀ ਅੱਜ ਆਪਣੇ ਸਾਹਮਣੇ ਹੈਗੀ ਹੈ ਗੁੜੀਆ ਵੀ ਗੋਲਡ ਲੈ ਕੇ ਆਈ ਹੈ ਨਾ। ਉਧਰੋਂ ਅੱਜ ਤੁਸੀਂ ਗਰਾਊਂਡ ਦਿੱਤਾ, ਉਧਰੋਂ ਗੋਲਡ ਦਿੱਤਾ ਆਪਣੀ ਬੱਚੀ ਨੇ ਨਾ। ਆਉਣ ਵਾਲੇ ਟਾਈਮ ਦੇ ਵਿੱਚ ਹੋਰ ਬੱਚਿਆਂ ਲਈ ਵੀ ਤੁਸੀਂ ਕੁਝ ਸੁਨੇਹਾ?
ਬਹੁਤ ਬਹੁਤ ਧੰਨਵਾਦ ਬਾਈ ਜੀ। ਆਪਣੀ ਪਹਿਲੇ ਨੰਬਰ ਤਾਂ ਆਪਾਂ ਗੁੜੀਆ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਆਪਣੀ ਵਿਚਾਰੀ ਗੁੜੀਆ ਪੰਜਾਬ ਲੈਵਲ ਤੇ ਮੈਡਲ ਜਿੱਤ ਕੇ ਲਈ ਹੈ।
ਹਾਂ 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 ਹਾਂ
ਬਹੁਤ ਬਹੁਤ ਸਾਰੇ ਨਗਰ ਦਾ, ਆਪਣੇ ਪਿੰਡ ਦਾ ਧੰਨਵਾਦ ਕਰਦੇ ਹਾਂ ਆਪਾਂ।
ਉਦੋਂ ਪੂਜਾ
ਭਾਈ ਜੀ, ਗਰਾਊਂਡ ਵਾਸਤੇ ਜਗ੍ਹਾ 14 ਕਨਾਲਾਂ ਕੰਘਾ ਸੀ।
ਰਣਜੋਤ ਸਿੰਘ ਦੀ।
ਹਾਂ ਹਾਂ ਹੂੰ
ਗਰਾਊਂਡ ਬੱਚਿਆਂ ਨੂੰ ਖੇਡਣ ਵਾਸਤੇ ਜੀ, ਆਪਣੇ ਕੋਈ ਜਗ੍ਹਾ ਨਹੀਂ ਸੀ। ਆਪਾਂ ਜਵਾਕਾਂ ਨੂੰ ਗਰਾਊਂਡ ਵਾਸਤੇ ਜਗ੍ਹਾ ਛੱਡ ਚੁੱਕੇ ਆਂ। ਬੱਚਿਆਂ ਨੂੰ ਜੀ ਕਰਦਾ ਵੀ ਜੀ ਆਏ ਉੱਥੇ ਖੇਡੋ। ਬਹੁਤ ਵਧੀਆ, ਧੰਨਵਾਦ ਭਾਈ।
ਹਾਂ
ਗਾਂਹ ਵੀ ਸਾਡੇ ਬੱਚੇ ਪਿੰਡ ਦੇ ਲੈਵਲ ਤੇ ਵੀ ਅੱਗੇ ਪਹੁੰਚ ਸਕਣ, ਪੰਜਾਬ ਲੈਵਲ ਤੇ ਪਹੁੰਚਣ, ਗਾਂਹ ਫਿਰ ਸਟੇਟ ਲੈਵਲ ਤੇ ਪਹੁੰਚਣ।
ਹੂੰ ਹੂੰ ਹੂੰ
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਬੱਚਿਆਂ ਵਾਸਤੇ।
ਹਾਂ, ਹਾਂਜੀ ਦੋਸਤੋ, ਆਪਾਂ ਜਿਹਦੀ ਬਦੌਲਤ ਕੁੜੀ ਪਹੁੰਚੀ ਅੱਜ ਇਸ ਮੁਕਾਮ ਤੇ ਨਾ, ਉਹ ਕੋਚ ਸਾਹਿਬ ਨਾਲ ਵੀ ਆਪਾਂ ਗੱਲ ਕਰਦੇ ਹਾਂ ਤੇ ਉਹਦਾ ਧੰਨਵਾਦ ਵੀ ਕਰਦੇ ਹਾਂ। ਹਾਂਜੀ ਕੋਚ ਸਾਹਿਬ, ਬਹੁਤ ਬਹੁਤ ਧੰਨਵਾਦ ਜੀ, ਜੋ ਸਾਡੇ ਪਿੰਡ ਦਾ ਨਾਂ ਰੋਸ਼ਨ ਇਸ ਗੁੜੀਆ ਨੇ ਕੀਤਾ ਤੁਹਾਡੀ ਬਦੌਲਤ ਨਾ। ਤੇ ਕੋਈ ਦੋ ਸ਼ਬਦ ਜੋ ਤੁਸੀਂ ਅੱਜ ਇਹ ਗੁੜੀਆ ਲਈ ਤੁਸੀਂ ਬਹੁਤ ਯੋਗਦਾਨ ਪਾਇਆ ਹਨਾ, ਗਰਾਊਂਡ ਤੱਕ ਇਹਨੂੰ ਪਹੁੰਚਾਇਆ ਤੇ ਅੱਜ ਮੈਡਲ ਆਇਆ।
ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਜੀ, ਸਾਰੇ ਨਗਰ ਨੂੰ ਵਧਾਈਆਂ ਹੋਣ।
ਧੰਨਵਾਦ।
ਤੇ ਬੱਚੇ ਨੇ ਬਹੁਤ ਵਧੀਆ ਮਿਹਨਤ ਕੀਤੀ ਹੈ ਜੀ ਤੇ ਇਦਾਂ ਵਧੀਆ ਸਰਪੰਚ ਸਾਹਿਬ ਦਾ ਵੀ ਧੰਨਵਾਦ ਜਿਨ੍ਹਾਂ ਨੇ ਇੰਨਾ ਉਦਮ ਕੀਤਾ ਜੀ ਸਾਡੇ ਵਾਸਤੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਜਾਗ ਲਾ ਗਿਆ ਪਿੰਡ ਦੇ ਵਿੱਚ ਵੀ ਬੱਚਿਆਂ ਨੂੰ ਵੀ ਮੋਟੀਵੇਸ਼ਨ ਮਿਲੂਗੀ ਵੀ ਅਸੀਂ ਵੀ ਕੁਝ ਕਰੀਏ ਗਾਂਹ ਵਾਸਤੇ।
ਬਿਲਕੁਲ।
ਤੇ ਇਹ ਸਾਰੇ ਪਿੰਡ ਦੀ ਵਧਾਈ ਦਾ ਪਾਤਰ ਹੈ ਜੀ।
ਤੇ ਇੱਕ ਕੋਚ ਸਾਹਿਬ, ਇੱਕ ਮਤਲਬ ਜਿਹੜੇ ਕੁੜੀ ਨੇ ਗੋਲਡ ਜਿੱਤਿਆ ਵੀ ਕਿਹੜੀਆਂ ਗੇਮਾਂ ਜਿੱਤਿਆ, ਉਹ ਵੀ ਤੁਸੀਂ ਕਲੀਅਰ ਕਰ ਦਿਓ ਨਾ।
ਇਹ ਅੰਡਰ 14 ਖੇਡਾਂ ਵਤਨ ਪੰਜਾਬ ਜੋ ਪੰਜਾਬ ਸਰਕਾਰ ਕਰਾ ਰਹੀ ਹੈ, ਗੇਮਾਂ ਚੱਲ ਰਹੀਆਂ ਜੀ ਆਪਣੀ ਸੀਜ਼ਨ 3, ਉਹਦੇ ਵਿੱਚੋਂ ਇਹ ਕੁੜੀਆਂ ਨੇ 33 ਕਿਲੋ ਵਰਗ ਦੇ ਵਿੱਚੋਂ ਜਿਹੜਾ ਆਪਣੇ ਬਹੁਤ ਵਧੀਆ ਜਿਹੜੇ ਤੇ ਆਪਣੇ 23 ਜ਼ਿਲ੍ਹਿਆਂ ਦੇ ਵਿੱਚੋਂ ਫਸਟ ਆਈ ਹੈਗੀ।
ਅੱਛਾ।
ਹਾਂ, ਤਿੰਨ ਚਾਰ ਪੰਜ ਕੁਸ਼ਤੀਆਂ ਹੋਈਆਂ ਕੁੜੀਆਂ ਦੀਆਂ, ਬਹੁਤ ਵਧੀਆ ਇਹਨੇ ਪਰਫਾਰਮੈਂਸ ਦਿਖਾਈ ਹੈ।
ਵੀ 23 ਜ਼ਿਲ੍ਹਿਆਂ ਦੇ ਵਿੱਚੋਂ ਸਾਡੇ ਪਿੰਡ ਸੁਖਲੱਧੀ ਦੀ ਕੁੜੀ ਫਸਟ ਆਈ ਆ।
ਆਈ, ਹਾਂਜੀ।
ਬਹੁਤ ਵਧੀਆ।
ਤੇ ਵੈਸੇ ਤਾਂ ਆਪਣੇ ਬੰਗੀ ਰੁੱਗੂ ਸਕੂਲ ਦੇ ਵਿੱਚ ਬਹੁਤ ਬੱਚੇ ਆ ਜੀ, ਤੇ ਮੈਨੂੰ ਐਂਡ ਰੂਟ ਫਾਊਂਡੇਸ਼ਨ ਵੱਲੋਂ ਹੰਡਈ ਕੰਪਨੀ ਹੈ ਜੀ।
ਹਾਂਜੀ।
ਉਹਨਾਂ ਦੇ ਤਹਿਤ ਆਪਾਂ ਨੂੰ ਇੱਥੇ ਪ੍ਰੋਜੈਕਟ ਚੱਲ ਰਿਹਾ ਸਕੂਲ ਦੇ ਵਿੱਚ।
ਹਾਂਜੀ।
ਉਹਦੇ ਤਹਿਤ ਬੱਚਿਆਂ ਨੂੰ ਬਹੁਤ ਫਾਇਦਾ ਹੋ ਰਿਹਾ ਜੀ। ਆਪਣੇ ਸਕੂਲ ਦੇ ਵਿੱਚ ਘੱਟੋ ਘੱਟ ਆਏ, ਪਿਛਲੇ ਸਾਲ ਮੈਂ ਇੱਥੇ ਜੁਆਇਨ ਕੀਤਾ ਸੀਗਾ ਤੇ ਚਾਰ ਪੰਜ ਬੱਚੇ ਗਏ ਸੀਗੇ ਆਪਣੇ।
ਠੀਕ ਆ।
ਤੇ ਇਹਨਾਂ ਦੇ ਥੋੜਾ ਜਿਹਾ ਪਰਫਾਰਮੈਂਸ ਪਹਿਲੀ ਵਾਰੀ ਸੀਗੇ, ਚਲੋ ਇਹਦਾ ਚਲੋ ਪਿਛਲੇ ਸਾਲ ਵੀ ਚਲੋ ਸਟੇਟ ਜਾਏ, ਐਤਕੀ ਇਹਨਾਂ ਨੇ ਵਧੀਆ ਰਿਜ਼ਲਟ ਦਿੱਤਾ ਜੀ। ਕਿਉਂਕਿ ਆਉਣ ਵਾਲੇ ਸਮੇਂ 'ਚ ਮੈਨੂੰ ਪੂਰੀ ਉਮੀਦ ਹੈ ਵੀ ਬੱਚੇ ਜਿਹੜੇ ਆਪਣੇ ਤੁਹਾਡੇ ਪਿੰਡਾਂ ਦੇ ਤੇ ਬੰਗੀ ਰੁੱਗੂ ਸਕੂਲ ਦੇ ਤੇ ਬਹੁਤ ਵਧੀਆ ਨੈਸ਼ਨਲ ਚੋਂ ਵੀ ਪੋਜੀਸ਼ਨ ਲੈ ਕੇ ਆਉਣਗੇ।
ਬਿਲ
ਬਾਈ ਜੀ, ਨਗਰ ਪਿੰਡ ਸੁਖਲੱਧੀ ਦੇ ਵਿੱਚ ਖੜਾ ਹਾਂ।
ਧੰਨਵਾਦ ਜੀ, ਬਹੁਤ ਬਹੁਤ ਮਿਹਰਬਾਨੀ।
ਚੌਧਰੀ ਸਾਹਿਬ ਨੂੰ
ਤੇ
ਚੌਧਰੀ ਸਾਹਿਬ, ਮਾਈਕ ਫੜੋ, ਮਾਈਕ।
ਮੈਨੂੰ ਕੋਈ ਖੁਸ਼ੀ ਦਾ ਟਿਕਾਣਾ ਹੀ ਨਹੀਂ ਕਿ ਸਾਰੇ ਨਗਰ ਦੇ ਵਿੱਚ ਹੀ ਖੁਸ਼ੀ ਦੀ ਲਹਿਰ ਹੈ ਕਿ ਮੇਰੇ ਪਿੰਡ ਦੀ ਇੱਕ ਬੱਚੀ ਦੀ, ਜੋ ਕਿ ਕੁਸ਼ਤੀ ਦੇ ਵਿੱਚ ਸਟੇਟ ਲੈਵਲ ਤੇ ਗੋਲਡ ਮੈਡਲ ਜਿੱਤ ਕੇ ਆਈ ਹੈ ਤੇ ਸਾਰੇ ਪਿੰਡ ਵਿੱਚ ਬਹੁਤ ਖੁਸ਼ੀ ਦੀ ਲਹਿਰ ਹੈ। ਤੇ ਮੈਂ ਪਹਿਲਾਂ ਸਰਪੰਚ ਸਾਹਿਬ ਦਾ ਵੀ ਧੰਨਵਾਦ ਕਰਦਾ ਕਿ ਸਾਡੇ ਪਿੰਡ ਦੇ ਵਿੱਚ ਖੇਡ ਗਰਾਊਂਡ ਵਾਸਤੇ ਕੋਈ ਜਗ੍ਹਾ ਨਹੀਂ ਸੀ। ਇਹ ਸਰਪੰਚ ਸਾਹਿਬ ਪਹਿਲਾ ਹੀ ਸਰਪੰਚ ਹੈ ਵੀ ਜਿਨ੍ਹਾਂ ਨੇ 2 ਕਿੱਲੇ ਜਗ੍ਹਾ ਦੇ ਕੇ ਗਰਾਊਂਡ ਵਾਸਤੇ ਦਿੱਤੀ ਹੈ ਤੇ ਉਸ ਨੂੰ ਸਾਨੂੰ ਆਸਾਂ ਨੂੰ ਬੂਰ ਵੀ ਪਿਆ ਹੈ ਕਿ ਸਾਡੇ ਪਿੰਡ ਦੀ ਬੱਚੀ ਨੇ ਅੱਜ ਸਟੇਟ ਲੈਵਲ ਤੇ ਗੋਲਡ ਮੈਡਲ ਜਿੱਤ ਕੇ ਪਿੰਡ ਦਾ ਨਾਂ, ਜ਼ਿਲ੍ਹੇ ਦਾ ਨਾਂ ਰੋਸ਼ਨ ਕੀਤਾ ਹੈ। ਤੇ ਮੈਂ ਇਸ ਵੀਡੀਓ ਰਾਹੀਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਇਹ ਲੜਕੀ ਬਹੁਤ ਗਰੀਬ ਘਰ ਤੋਂ ਹੈ ਤੇ ਸਰਕਾਰ ਨੂੰ ਵੀ ਚਾਹੀਦਾ ਕਿ ਇਹ ਬੱਚਿਆਂ ਦੀ ਕੁਝ ਮਦਦ ਕੀਤੀ ਜਾਵੇ। ਤੇ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ, ਸਾਰਾ ਪਿੰਡ ਤੇ ਸਾਰੀ ਪੰਚਾਇਤ ਮੈਂਬਰ ਸਾਰੇ ਇਸ ਬੱਚੀ ਦੇ ਘਰੇ ਬੈਠੇ ਆ ਸਵਾਗਤ ਲਈ। ਤੇ ਮੈਂ ਫਿਰ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਕਿ ਇਸ ਗਰੀਬ ਪਰਿਵਾਰ ਦੀ ਬਾਂਹ ਫੜੀ ਜਾਵੇ ਤੇ ਬੱਚੀ ਨੂੰ ਵੱਧ ਤੋਂ ਵੱਧ ਕੋਈ ਜਿਵੇਂ ਆਪਾਂ ਚੱਲਦੇ ਆ ਖੁਰਾਕ ਲੈਵਲ ਤੇ ਇਹਦੀ ਮਦਦ ਕੀਤੀ ਜਾਵੇ।
ਬਾਂਹ ਫੜੀ ਜਾਵੇ ਜੀ।
ਤੇ ਸਾਡੇ ਜਿਹੜਾ ਇਹ ਸਰਪੰਚ ਸਾਹਿਬ ਨੇ ਗਰਾਊਂਡ ਵਾਸਤੇ ਜਗ੍ਹਾ ਦਿੱਤੀ ਹੈ, ਉਹਦੀ ਉਸਾਰੀ ਦਾ ਕੰਮ ਤੁਰੰਤ ਚਾਲੂ ਕੀਤਾ ਜਾਵੇ। ਮੈਂ ਸਾਰੇ ਪਿੰਡ ਵੱਲੋਂ ਤੇ ਆਪਦੇ ਵੱਲੋਂ ਇਸ ਪਰਿਵਾਰ ਦਾ ਤੇ ਬੱਚੀ ਦਾ ਬਹੁਤ ਬਹੁਤ ਵਧਾਈਆਂ ਦਿੰਦਾ ਸਾਰੇ ਪਰਿਵਾਰ ਨੂੰ।
ਤੇ ਕੋਚ ਸਾਹਿਬ ਨੂੰ ਵੀ ਬਹੁਤ ਬਹੁਤ ਧੰਨਵਾਦ ਕਰਦਾ ਕੋਚ ਸਾਹਿਬ ਦਾ। ਤੇ ਉਦੋਂ ਜੇ ਕੋਈ ਆਹ ਮੁੰਡਾ ਨਿੱਕਾ ਸਿੰਘ ਹੈ ਤੇ ਇਹਨਾਂ ਨੇ ਵਿਚਾਰਿਆਂ ਨੇ ਕਹਿ ਕੇ ਵੀ ਜਗ੍ਹਾ ਖਾਲੀ ਕਰਵਾਈ ਉਹ, ਜਿਹਦੇ ਵਿੱਚ ਇਹ 2-4 ਮਹੀਨਿਆਂ ਤੋਂ ਤਿਆਰੀ ਕਰਵਾ ਰਹੇ ਸੀ ਕੋਚ ਸਾਹਿਬ।
ਤਿਆਰੀ
ਮੈਂ ਕੋਚ ਸਾਹਿਬ ਦਾ ਤੇ ਮੇਰੇ ਪਿੰਡ ਦਾ ਸਾਬਕਾ ਫੌਜੀ ਹੈ ਬਾਈ ਰਘਵੀਰ ਸਿੰਘ, ਇਹਦਾ ਵੀ ਮੈਂ ਧੰਨਵਾਦ ਕਰਦਾ ਵੀ 4-5 ਸਾਲਾਂ ਤੋਂ ਇਹ ਵੀ ਬੱਚਿਆਂ ਨੂੰ ਖਿਡਾਉਂਦੇ ਨੇ। ਤੇ ਮੈਂ ਪਰਿਵਾਰ ਨੂੰ ਫਿਰ ਬਹੁਤ ਬਹੁਤ ਵਧਾਈਆਂ ਦਿੰਦਾ ਤੇ ਇਹ ਬੱਚੀ ਨੂੰ ਦਿਨ ਰਾਤ ਇੱਕ ਕਰਕੇ ਤਰੱਕੀਆਂ ਬਖਸ਼ੇ ਪ੍ਰਮਾਤਮਾ, ਇਹਦੇ ਕਦਮਾਂ ਦੇ ਵਿੱਚ ਹੋਰ ਵੀ ਖੁਸ਼ੀਆਂ ਰੱਖੇ। ਬਹੁਤ ਬਹੁਤ ਮੈਂ ਸਾਰੇ ਨਗਰ ਦਾ ਫਿਰ ਇਸ ਪਰਿਵਾਰ ਦਾ ਧੰਨਵਾਦ ਕਰਦਾ ਹਾਂ।
ਆ ਕੈਮਰਾ ਮਾਰ ਦੋ ਬਈ ਘਰ ਕੰਨੀ ਵੀ, ਵੀ ਇੱਕ ਆਮ ਪਰਿਵਾਰ ਚ ਉੱਠ ਕੇ ਕੁੜੀ ਅੱਗੇ ਆਈ ਆ ਇਹ, ਵੀ ਜ਼ਰੂਰ ਇਹਨਾਂ ਦੀ ਮਦਦ ਕੀਤੀ ਜਾਵੇ।
ਪਰਿਵਾਰ ਨੇ ਇਹਦੀ ਮਾਤਾ ਨੇ ਮਿਹਨਤ ਬਹੁਤ ਕਰੀ।
ਆ ਸਤਨਾਮ ਜੀ, ਇਹਨਾਂ ਦੀ ਬਹੁਤ ਸਪੋਰਟ ਕੀਤੀ ਬੱਚਿਆਂ ਨੂੰ। ਹਾਂ, ਦੂਸਰੇ ਤਾਂ ਕਰ, ਹਾਂ, ਦੋ ਸ਼ਬਦ ਬਾਈ।
ਬਹੁਤ ਹੀ ਖੁਸ਼ੀ ਦਾ ਦਿਨ ਹੈ ਪਿੰਡ ਸੁਖਲੱਧੀ ਵਾਸਤੇ ਔਰ ਇਸ ਬੱਚੀ ਵਾਸਤੇ, ਠੀਕ ਹੈ ਜੀ। ਅਸੀਂ ਤਾਂ ਛੋਟਾ ਜਿਹਾ ਉਪਰਾਲਾ ਕੀਤਾ ਸੀ, ਬੱਚੇ ਨੂੰ ਲੈ ਕੇ ਗਏ, ਉੱਥੋਂ ਲੈ ਕੇ ਆਏ ਔਰ ਜੋ ਕੀਤਾ ਬੱਚੀ ਨੇ ਕੀਤਾ ਔਰ ਇਹਨਾਂ ਦੀ ਮਿਹਨਤ ਪਿੱਛੇ ਇਹਨਾਂ ਦਾ ਹੱਥ ਸੀਗਾ ਕੋਚ ਸਾਹਿਬ ਦਾ। ਤੇ ਅਗਰ ਕੋਚ ਸਾਹਿਬ ਮਿਹਨਤ ਨਾ ਕਰਾਂਦੇ, ਬੱਚੀ ਮੈਡਲ ਨਹੀਂ ਲੈ ਕੇ ਆ ਸਕਦੀ ਸੀ। ਦੂਜਾ ਉਪਰਾਲਾ ਇਹਨਾਂ ਦੇ ਪਰਿਵਾਰ ਨੇ, ਠੀਕ ਹੈ ਜੀ, ਜੋ ਬੱਚੀ ਨੂੰ ਖੁਰਾਕ ਦਿੱਤੀ, ਖਾਣਾ ਖਿਲਾਇਆ ਚੰਗੀ ਸਿਹਤ ਵਾਸਤੇ। ਅੱਗੇ ਤੋਂ ਵੀ ਮੈਂ ਬੇਨਤੀ ਕਰਦਾ ਪਰਿਵਾਰ ਨੂੰ, ਇਸ ਬੱਚੀ ਦਾ ਚੰਗੀ ਤਰ੍ਹਾਂ ਖਿਆਲ ਕੀਤਾ ਜਾਵੇ, ਠੀਕ ਹੈ, ਔਰ ਅੱਗੇ ਤੋਂ ਵੀ ਇਹ ਅੱਗੇ ਉੱਪਰ ਜਾ ਕੇ ਵਾਹਿਗੁਰੂ ਮਿਹਰ ਕਰੇ, ਹੋਰ ਵੀ ਮੈਡਲ ਲੈ ਕੇ ਆ ਸਕਦੀ ਹੈ। ਵਾਹਿਗੁਰੂ ਮਿਹਰ ਕਰੇ।
ਹਾਂਜੀ, ਜਿਵੇਂ ਆਪਾਂ ਨੂੰ ਦੱਸਿਆ ਵੀ ਇਹ ਇੱਕ ਗਰੀਬ ਪਰਿਵਾਰ ਚੋਂ ਉੱਠ ਕੇ ਕੁੜੀ ਅੱਗੇ ਆਈ ਆ। ਇਹਨਾਂ ਦੇ ਮਾਂ ਪਿਓ ਨੇ ਇਹਦੇ ਲਈ ਬਹੁਤ ਮਤਲਬ ਕਿ ਜਿਹੜੇ ਖਾਣੇ ਪੀਣੇ ਦਾ ਪ੍ਰਬੰਧ ਸੀ ਵਧੀਆ ਕੀਤਾ ਗਾ ਤੇ ਅੱਗੇ ਆਸ ਕਰਦੇ ਅੱਗੇ ਤੋਂ ਵੀ ਹੋਰ ਕਰਨਗੇ। ਤੇ ਆਪਾਂ ਗੱਲਬਾਤ ਕਰਦੇ ਹਾਂ ਇਹਦੇ ਮਾਤਾ ਪਿਤਾ ਨਾਲ। ਹਾਂਜੀ ਭੈਣ ਜੀ, ਸਤਿ ਸ੍ਰੀ ਅਕਾਲ।
ਪਹਿਲਾਂ ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। ਮੇਰੀ ਬੇਟੀ ਹੈ, ਮੈਨੂੰ ਕਹਿੰਦੀ ਹੈ ਮੈਂ ਜਾਣਾ ਮੰਮਾ। ਮੈਂ ਕਿਤੇ ਨਹੀਂ ਇਹਨੂੰ ਆਖਿਆ ਵੀ ਤੂੰ ਨਹੀਂ ਜਾਣਾ ਖੇਡਣ। ਮੈਂ ਕਹਿੰਦੀ ਹਾਂ ਤੂੰ ਜਾ। ਇਹਨਾਂ ਦੇ ਸਰ ਨਾਲ ਵੀ ਗੱਲ ਹੁੰਦੀ ਹੈ ਮੇਰੀ। ਅੱਜ ਮੈਨੂੰ ਬਹੁਤ ਖੁਸ਼ੀ ਹੈ, ਮੇਰੀ ਬੇਟੀ ਇਸ ਲੈਵਲ ਤੇ ਆਈ ਹੈ। ਅੱਗੇ ਤੋਂ ਵੀ ਮੈਂ ਪਰਮਾਤਮਾ ਅੱਗੇ ਇਹੀ ਅਰਜ਼ ਕਰਦੀ ਹਾਂ ਵੀ ਮੇਰੀ ਬੇਟੀ ਐਦੋਂ ਵੀ ਅੱਗੇ ਲੈਵਲ ਤੇ ਜਾਵੇ ਤੇ ਮੇਰੇ ਘਰ ਦਾ ਨਾਂ ਰੋਸ਼ਨ ਕਰੇ, ਨਾਂ ਉੱਚਾ ਕਰੇ।
ਪਿੰਡ ਦਾ ਨਾਂ ਰੋਸ਼ਨ ਕਰੇ, ਜ਼ਿਲ੍ਹੇ ਦਾ ਨਾਂ, ਪੰਜਾਬ ਦਾ ਨਾ।
ਹਾਂਜੀ।
ਜਿਵੇਂ ਭੈਣੇ ਕਿ ਆਪਣੇ ਆਮ ਪਰਿਵਾਰ ਦੇ ਵਿੱਚੋਂ ਇੱਕ ਕੁੜੀ ਅੱਗੇ ਆਈ ਹੈ ਨਾ।
ਹਾਂਜੀ।
ਇਹਦਾ ਤੁਸੀਂ ਖੁਰਾਕ ਦਾ ਵੀ ਦੇਖੋ, ਆਪਦੀ ਮਿਹਨਤ ਮਜ਼ਦੂਰੀ ਕਰਕੇ ਪੂਰਾ ਧਿਆਨ ਰੱਖਿਆ ਨਾ।
ਐਵੇਂ ਮੈਂ ਤੁਹਾਨੂੰ ਐਵੇਂ ਇੱਥੇ ਗੱਪ ਮਾਰਾਂ ਖੜ ਕੇ ਵੀ ਮੈਂ ਇਹਨੂੰ ਖੁਰਾਕ ਦਿੰਨੀ ਆ, ਕੋਈ ਖੁਰਾਕ ਨਹੀਂ ਦਿੱਤੀ ਇਹਨੂੰ ਮੈਂ ਅੱਜ ਤੱਕ ਕੋਈ ਵੀ। ਸੁੱਕੀ ਰੋਟੀ ਖਾਂਦੀ ਹੈ ਜੀ ਮੇਰੇ ਘਰੋਂ ਇਹ। ਮੈਂ ਕੋਈ ਨਹੀਂ ਕਹਿੰਦੀ ਵੀ ਇਹਨੂੰ ਮੈਂ ਰੋਟੀ ਖੁਰਾਕ ਦਿੰਨੀ ਆ ਜਾਂ ਕੁਝ ਵੀ ਦਿੰਨੀ ਆ। ਐਵੇਂ ਝੂਠ ਬੋਲਣ ਦਾ ਕੋਈ ਫਾਇਦਾ ਨਹੀਂ ਜੀ। ਇਹ ਆਪਦੀ ਮਿਹਨਤ ਕਰਦੀ ਹੈ।
ਬਿਲਕੁਲ।
ਮਿਹਨਤ ਕਰਕੇ ਇਸ ਲੈਵਲ ਤੇ ਪਹੁੰਚੀ ਆ। ਮੇਰਾ ਸਹਿਯੋਗ ਹੈ ਇਹਨੂੰ, ਮੈਂ ਇਹਨੂੰ ਕਿਤੇ ਜਵਾਬ ਨਹੀਂ ਦਿੱਤਾ ਜਾਣ ਤੋਂ ਵੀ ਜਾ, ਵੀ ਜਿੱਥੇ ਵੀ ਜਾਣਾ ਤੂੰ ਖੇਡਣ ਜਾ, ਮੈਂ ਤੈਨੂੰ ਰੋਕਦੀ ਨਹੀਂ ਹੈਗੀ ਗੀ। ਵੀ ਮੇਰੇ ਘਰ ਦਾ, ਮੇਰੇ ਪਰਿਵਾਰ ਦਾ, ਮੇਰੇ ਪਿੰਡ ਦਾ ਨਾਂ ਰੋਸ਼ਨ ਕਰ ਬਸ। ਮੈਨੂੰ ਇੱਕ ਗੱਲ ਇਹੀ ਸਿੱਖਿਆ ਦਿੱਤੀ ਹੈ ਜੀ।
ਦੇਖੋ ਦੋਸਤੋ, ਭੈਣ ਦੀ ਕਿੱਡੀ ਸੋਚ ਆ ਨਾ, ਇੱਕ ਆਮ ਪਰਿਵਾਰ ਦੇ ਵਿੱਚੋਂ ਉੱਠ ਕੇ ਆਮ ਸਿੰਪਲ ਖਾਣਾ ਖਾ ਕੇ, ਰੋਟੀ ਪਾਣੀ ਖਾ ਕੇ, ਦੇਖੋ ਇਹਨੇ ਕੋਈ ਡਾਈਟ ਨਹੀਂ ਲੈਤੀ, ਕੋਈ ਖੁਰਾਕ ਨਹੀਂ ਸਪੈਸ਼ਲ ਖਾਧੀ ਵੀ। ਅਸੀਂ ਆਸ ਕਰਦੇ ਹਾਂ, ਜਿਵੇਂ ਆਪਣੇ ਚੌਧਰੀ ਸਾਹਿਬ ਨੇ ਦੱਸਿਆ ਵੀ ਪੰਜਾਬ ਸਰਕਾਰ ਤੋਂ ਨਾ ਵੀ ਇਹਨਾਂ ਬੱਚਿਆਂ ਦੀ ਬਾਂਹ ਫੜੀ ਜਾਵੇ। ਇੱਕ ਹੋਰ ਪੰਜਾਬ ਸਰਕਾਰ ਤੋਂ ਇਲਾਵਾ ਸਾਡੇ ਕੋਲ ਇੱਕ ਹੋਰ ਵੀ ਵਧੀਆ ਇੱਥੇ ਗੁਰੂ ਗੋਬਿੰਦ ਸਿੰਘ ਰਿਫਾਈਨਰੀ ਲੱਗੀ ਵੀ ਆ। ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਪਿੰਡਾਂ 'ਚ ਇਹ ਬੱਚੇ ਅੱਗੇ ਆਏ ਆ, ਇਹਨਾਂ ਦੀ ਜ਼ਰੂਰ ਬਾਂਹ ਫੜੀ ਜਾਵੇ ਤੇ ਪਿੰਡ ਦੇ ਸਰਪੰਚਾਂ ਨੂੰ ਮਿਲ ਕੇ ਇਹਨਾਂ ਦੀ ਮਦਦ ਵੱਧ ਤੋਂ ਵੱਧ ਕੀਤੀ ਜਾਵੇ। ਤੇ ਆਪਾਂ ਗੱਲ ਕਰਦੇ ਹਾਂ ਕੁੜੀ ਦੇ ਪਿਤਾ ਜੀ ਨਾਲ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਹਾਂ ਜੀ, ਹਾਂ।
ਕਿੰਨੀ ਖੁਸ਼ੀ ਹੋ ਰਹੀ ਹੈ ਅੱਜ?
ਬਾਈ, ਮੈਂ ਤੁਹਾਨੂੰ ਗੱਲ ਦੱਸਦਾ ਬਾਈ ਸ਼ਿਵਰਾਜ, ਜਿਵੇਂ ਮਤਲਬ ਕਿ ਖੁਸ਼ੀ ਤਾਂ ਸਭ ਨੂੰ ਹੁੰਦੀ ਹੈ, ਪਰ ਜਿਹੜਾ ਤੁਸੀਂ ਪਰਿਵਾਰ ਆ, ਆਹ ਸਾਰਾ ਪਰਿਵਾਰ ਹੀ ਹੈ।
ਬਿਲਕੁਲ।
ਅੱਜ ਘਰੇ ਚੱਲ ਕੇ ਆਏ ਆ।
ਹਾਂਜੀ, ਹਾਂਜੀ।
ਸਭ ਤੋਂ ਵੱਡੀ ਤਾਂ ਖੁਸ਼ੀ ਦੀ ਗੱਲ ਇਹ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਹੈ ਵੀ ਸ਼ਿਵਜੀ ਪਲੰਬਰ ਜਿੱਥੇ ਕੰਮ ਕਰਕੇ ਆਉਂਦਾ ਹੈ ਤੇ ਸਹੀ ਕਰਕੇ ਆਉਂਦਾ ਹੈ।
ਹਾਂ, ਅਸੀਂ
ਜਿਵੇਂ ਪਹਿਲਾਂ ਕੀ ਮੈਂ ਤਿਆਰੀ ਕਰਾਉਂਦਾ ਸੀਗਾ, ਕੁਝ ਸਮੇਂ ਤੋਂ ਲੈ ਕੇ ਮੈਂ ਯੂਨੀਅਨ ਕਰਕੇ ਬੱਚੇ ਨੂੰ ਟਾਈਮ ਘੱਟ ਨਹੀਂ ਦੇ ਪਾ ਰਿਹਾ। ਅੱਗੇ ਤੋਂ ਕੋਸ਼ਿਸ਼ ਕਰੂੰਗਾ, ਜਿਵੇਂ ਬੱਚੇ ਦਾ ਵੀ ਪਰਿਵਾਰ ਗਰੀਬ ਹੋਣ ਕਰਕੇ ਤੇ ਇਹਦਾ ਕੁੜੀ ਦਾ ਖਰਚਾ ਖੁਰਾਕ ਦਾ ਜਿਹੜਾ ਜਿੰਨਾ ਕੁ ਮੈਂ ਝੱਲ ਸਕਦਾ ਮੈਂ ਦੇਊਂਗਾ। ਜਿਹੜਾ ਇਹਦਾ ਵੀ ਕੁੜੀ ਦਾ ਪਿਤਾ ਜੀ ਆ, ਮੇਰਾ ਕਲਾਸਮੇਟ ਆ। ਮੈਨੂੰ ਅੱਜ ਮੌਕੇ ਤੇ ਪਤਾ ਲੱਗਿਆ, ਜੇ ਮੈਨੂੰ ਪਹਿਲਾਂ ਪਤਾ ਲੱਗ ਜਾਂਦਾ ਤਾਂ ਮੈਂ ਖੁਦ ਲੈ ਕੇ ਆਉਂਦਾ, ਪਰ ਵੀਰੇ ਮੈਂ ਥੋੜਾ ਬਿਜ਼ੀ ਹੋਣ ਕਰਕੇ ਨਹੀਂ ਪਤਾ ਲੱਗਿਆ। ਅੱਗੇ ਤੋਂ ਮੈਂ ਜਿੰਨਾ ਵੀ ਬੱਚੇ ਪਿੰਡ 'ਚ ਖੇਡਦੇ ਆ, ਪਹਿਲਾਂ ਵੀ ਖੁਰਾਕ ਦਿੰਦਾ ਰਿਹਾ ਤੇ ਹੁਣ ਵੀ ਖੁਰਾਕ ਦੇਊਂਗਾ। ਇਸ ਕੁੜੀ ਦਾ ਖਰਚਾ ਜਿਹੜਾ ਮੈਂ ਚੱਕੂੰਗਾ।
ਇੱਕ ਮਿੰਟ ਮਾੜਾ ਮਾੜਾ।
ਧੰਨਵਾਦ ਵੀਰੋ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਜੀ ਰਘਵੀਰ ਸਿੰਘ ਫੌਜੀ ਦਾ, ਜੋ ਕਿ ਇਹਨਾਂ ਬੱਚਿਆਂ ਵਾਸਤੇ ਅੱਗੇ ਆਏ ਆ ਤੇ ਆਸ ਕਰਦੇ ਆ ਸਾਡੇ ਪਿੰਡ ਵੀ ਬਹੁਤ ਇਹਨਾਂ